ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਲੋਕਾਂ ਨੇ ਤੜਕਸਾਰ ਇੱਕ ਧਮਾਕੇ ਦੀ ਆਵਾਜ਼ ਸੁਣੀ ਹੈ। ਮਾਮਲੇ ਦੀ ਜਾਂਚ ਸੰਬੰਧੀ ਅੰਮ੍ਰਿਤਸਰ CP ਭੁੱਲਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਧਮਾਕੇ ਦੀ ਆਵਾਜ਼ ਤਾਂ ਸੁਣੀ ਗਈ ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਧਮਾਕਾ ਕਿੱਥੇ ਹੋਇਆ, ਇਸ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਕੁਝ ਸ਼ਰਾਰਤੀ ਅਨਸਰਾਂ ਦੁਆਰਾ ਆਪਣੀ ਹੋਂਦ ਦਿਖਾਉਣ ਦੇ ਲਈ ਅਜਿਹੇ ਕੰਮ ਕੀਤੇ ਜਾ ਰਹੇ ਨੇ। CP ਭੁੱਲਰ ਦੀ ਸਟੇਟਮੈਂਟ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਕਾਫੀ ਬੰਦੇ ਕਾਬੂ ਕਰ ਚੁੱਕੇ ਹਾਂ, ਬਾਕੀ ਮੁਲਜ਼ਮਾਂ ਦੀ ਵੀ ਭਾਲ ਚੱਲ ਰਹੀ ਹੈ। ਦੇਰ ਰਾਤ 3 ਵਜੇ ਦੇ ਕਰੀਬ ਧਮਾਕੇ ਦੀ ਲੋਕਾਂ ਨੇ ਜਦੋਂ ਆਵਾਜ਼ ਸੁਣੀ ਤਾਂ ਦਹਿਲ ਗਏ, ਸਹਿਮ ਗਏ ਲੋਕ। ਤਾਂ ਉੱਥੇ ਹੀ ਗੈਂਗਸਟਰ ਜੀਵਨ ਫੌਜੀ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਹਾਲਾਂਕਿ ਕੋਈ ਪਹਿਲਾ ਜਿਹੜਾ ਧਮਾਕਾ ਨਹੀਂ ਸੀ, ਇਸ ਤੋਂ ਪਹਿਲਾਂ ਵੀ ਕਈ ਨੇ ਜਿਹੜੇ ਧਮਾਕੇ ਦੀਆਂ ਖਬਰਾਂ ਮਿਲ ਚੁੱਕੀਆਂ ਨੇ। ਵਿਸ਼ੇਸ਼ ਤੌਰ ਤੇ ਜੇਕਰ ਮਾਝੇ ਖੇਤਰ ਦੀ ਗੱਲਬਾਤ ਕੀਤੀ ਜਾਏ ਤਾਂ ਥਾਣੇ ਜਿਹੜੇ ਟਾਰਗੇਟ ਤੇ ਨਜ਼ਰ ਆ ਰਹੇ ਨੇ। ਤਾਂ ਇਸੇ ਤਹਿਤ ਭਾਵੇਂ ਕਿ ਧਮਾਕਾ ਕਿੱਥੇ ਹੋਇਆ ਇਸ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋ ਪਾਈ ਹੈ ਤੇ CP ਭੁੱਲਰ ਨੇ ਕਿਹਾ ਕਿ ਧਮਾਕੇ ਦੀ ਆਵਾਜ਼ ਤਾਂ ਸੁਣੀ ਹੈ ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਸੋ ਧਮਾਕਾ ਕਿੱਥੇ ਹੋਇਆ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ 'ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ UAPA ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ ਉਹਦੇ 'ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ, ਇੱਕ ਜੁਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਹਾਂ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ? ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ। ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ। ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸੁਣਿਆ ਵਾਂ ਵੀ ਆਏ 3 ਵਜੇ।
ਅੱਛਾ ਜੀ, ਧਮਾਕਾ ਹੋਇਆ ਕੋਈ? ਧਮਾਕਾ ਹੋਇਆ ਕੋਈ?
ਪਤਾ ਨਹੀਂ ਲੱਗਾ, ਸਾਨੂੰ ਨਹੀਂ ਪਤਾ ਲੱਗਾ।
ਹਾਂਜੀ।
ਤੇ 3 ਵਜੇ ਕਹਿੰਦੇ ਆਵਾਜ਼ ਆਈ।
ਕੱਲ ਨੂੰ ਤੇ ਕਿੰਨੇ ਕੁ ਵਜੇ ਜੀ?
ਬੜਾ ਜੀ। 3 ਵਜੇ।
3 ਵਜੇ ਦਾ ਟਾਈਮ ਸੀਗਾ।
3 ਵਜੇ ਦੇ ਟਾਈਮ ਤੇ ਬੰਬ ਬਹੁਤ ਜਲਦੀ ਬੰਬ ਫਟਿਆ ਹੈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ।
ਅੱਛਾ, ਤੇ ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
3 ਵਜੇ ਦਾ।
ਕਿਹੜੀ ਗੱਲਬਾਤ?
ਜਿਹੜਾ ਬਲਾਸਟ ਹੋਇਆ ਸਵੇਰੇ ਤੜਕੇ।
ਹਾਂ, ਕੋਈ ਕਹਿੰਦਾ ਬਲਾਸਟ ਹੋਇਆ।
ਨਹੀਂ, ਇੱਥੇ ਤਾਂ ਕੋਈ ਬਲਾਸਟ ਨਹੀਂ ਹੋਇਆ।
ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ।
ਸਰ, ਸਵੇਰੇ 4 ਵਜੇ, ਸਵੇਰੇ 4 ਵਜੇ ਤੇ ਇੱਥੇ ਆ, ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਨਹੀਂ, ਅਸੀਂ ਦੇਖੋ, ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲਣੀ ਹੈ ਜੀ।
ਨਹੀਂ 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 ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ।
ਆਂਢ ਗੁਆਂਢ ਕਹਿ ਰਹੇ ਕਿ ਸਵੇਰੇ ਬਲਾਸਟ,
ਆਂਢ ਗੁਆਂਢ ਵੀ ਕਹਿੰਦੇ ਬਲਾਸਟ 3
ਕੋਈ ਕੋਈ
ਹਾਂ, ਵੱਡੀ ਆਵਾਜ਼ ਆਈ।
ਵਜੇ ਆਵਾਜ਼ ਆਈ,
ਕੋਈ ਕੋਈ ਨਹੀਂ ਆਈ। ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ,
ਪਰ ਸਾਨੂੰ।
ਹਾਂ।
ਕੋਈ ਇਹੋ ਜਿਹੀ ਗੱਲ ਹੀ ਨਹੀਂ।
ਸੋ ਜਿੱਥੇ CP ਭੁੱਲਰ ਦੀ ਸਟੇਟਮੈਂਟ ਤੁਸੀਂ ਸੁਣੀ ਹੈ, ਤਾਂ ਉੱਥੇ ਹੀ ਇਨਵੈਸਟੀਗੇਟ ਕੀਤਾ ਜਾ ਰਿਹਾ ਪੂਰਾ ਮਾਮਲਾ ਕਿ ਆਖਿਰ ਧਮਾਕਾ ਕਿੱਥੇ ਹੋਇਆ, ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਭੁੱਲਰ ਸਾਹਿਬ ਕਹਿੰਦੇ ਕਿ ਕੁਝ ਸ਼ਰਾਰਤੀ ਅਨਸਰ ਆਪਣੀ ਹੋਂਦ ਦਿਖਾਉਣ ਦੇ ਲਈ ਅਜਿਹੇ ਕੰਮ ਕਰ ਰਹੇ ਨੇ। ਅਸੀਂ ਕਈਆਂ ਨੂੰ ਪਹਿਲਾਂ ਕਾਬੂ ਕੀਤਾ ਜਾ ਚੁੱਕਿਆ ਹੈ ਤੇ ਬਾਕੀਆਂ ਦੀ ਜਿਹੜੀ ਭਾਲ ਹੈ ਉਹ ਚੱਲ ਰਹੀ ਹੈ। ਸੋ 3 ਵਜੇ ਦੇ ਕਰੀਬ ਧਮਾਕੇ ਦੀ ਲੋਕਾਂ ਨੇ ਜਦੋਂ ਆਵਾਜ਼ ਸੁਣੀ ਤਾਂ ਉਹ ਦਹਿਲ ਗਏ, ਸਹਿਮ ਗਏ। ਤਾਂ ਗੈਂਗਸਟਰ ਜੀਵਨ ਫੌਜੀ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਤਾਂ ਉਹ ਤੋਂ ਬਾਅਦ ਹੁਣ ਵੱਡੀ ਚੈਲੰਜਿੰਗ ਜਿਹੜੀ ਸਥਿਤੀ ਆ ਉਹ ਅੰਮ੍ਰਿਤਸਰ ਪੁਲਿਸ ਦੇ ਲਈ ਬਣਦੀ ਹੋਈ ਜ਼ਰੂਰ ਨਜ਼ਰ ਆ ਰਹੀ। ਸੋ ਇਸ ਤੋਂ ਪਹਿਲਾਂ ਮਜੀਠਾ ਹਲਕੇ ਦੇ ਵਿੱਚ ਜਿੱਥੇ ਥਾਣੇ ਦੇ ਵਿੱਚ ਜਦੋਂ ਧਮਾਕਾ ਹੋਇਆ ਸੀ, ਉਸ ਮੌਕੇ ਤੇ ਪੁਲਿਸ ਦੀ ਸਟੇਟਮੈਂਟ ਸੀ ਕਿ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਹਵਾ ਭਰਨ ਦੇ ਦੌਰਾਨ ਜਿਹੜਾ ਹੈ ਟਾਇਰ ਫਟਿਆ ਤੇ ਜਿਹੜਾ ਹੈ ਧਮਾਕਾ ਹੋਇਆ। ਹਾਲਾਂਕਿ ਉਸ ਮੌਕੇ ਤੇ ਸ਼ੀਸ਼ੇ ਵੀ ਟੁੱਟ ਗਏ ਸਨ। ਪੁਲਿਸ ਨੇ ਇਸ ਚੀਜ਼ ਦੀ ਉਸ ਮੌਕੇ ਤੇ ਵੀ ਪੁਸ਼ਟੀ ਨਹੀਂ ਕੀਤੀ ਸੀ ਕਿ ਆਖਿਰ ਕੀ ਗੱਲਬਾਤ ਹੋਈ, ਲੇਕਿਨ ਇੰਨਾ ਜ਼ਰੂਰ ਕਿਹਾ ਗਿਆ ਕਿ ਜਿਹੜੀ ਹਵਾ ਦੇ ਵਿੱਚ ਜਿਹੜੀ ਹਵਾ ਉਹ ਇਸ ਕਦਰ ਬਲਾਸਟ ਹੋਈ ਕਿ ਧਮਾਕਾ ਹੋ ਗਿਆ। ਸੋ ਇਸਲਾਮਾਬਾਦ ਇਲਾਕੇ ਦੇ ਵਿੱਚ ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਹੈ। ਧਮਾਕੇ ਦੀ ਆਵਾਜ਼ ਸੁਣੀ ਤਾਂ ਲੋਕ ਦਹਿਲ ਗਏ, ਸਹਿਮ ਗਏ। ਸੋ ਉਧਰ CP ਭੁੱਲਰ ਇਸ ਚੀਜ਼ ਦੀ ਜਾਂਚ ਪੜਤਾਲ ਕਰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਨੇ ਜਾਣਕਾਰੀ ਵੀ ਸਾਂਝੀ ਕੀਤੀ ਹੈ ਕਿ ਧਮਾਕਾ ਕਿੱਥੇ ਹੋਇਆ, ਇਸ ਦੀ ਜਿਹੜੀ ਇਨਵੈਸਟੀਗੇਟ ਕੀਤੀ ਜਾ ਰਹੀ ਹੈ। ਸੋ 3 ਵਜੇ ਦੇ ਕਰੀਬ ਧਮਾਕੇ ਦੀ ਲੋਕਾਂ ਨੇ ਆਵਾਜ਼ ਸੁਣੀ ਸੀ। ਗੈਂਗਸਟਰ ਜੀਵਨ ਫੌਜੀ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਕੋਈ ਸ਼ਰਾਰਤੀ ਅਨਸਰ ਆਪਣੀ ਹੋਂਦ ਬਚਾਉਣ ਦੇ ਲਈ ਜਾਂ ਫਿਰ ਆਪਣਾ ਦਬਦਬਾ ਦਿਖਾਉਣ ਦੇ ਲਈ ਅਜਿਹੇ ਕੰਮ ਕਰਦੇ ਨੇ। ਇਹ ਜਿਹੜੀ ਸਟੇਟਮੈਂਟ ਵੀ ਸਾਂਝੀ ਕੀਤੀ ਗਈ ਹੈ CP ਭੁੱਲਰ ਦੁਆਰਾ। ਲੇਕਿਨ ਉਹ ਕਹਿੰਦੇ ਕਿ ਅਸੀਂ ਅਜਿਹੇ ਬੰਦਿਆਂ ਨੂੰ ਕਾਬੂ ਕਰ ਰਹੇ ਹਾਂ, ਕਾਬੂ ਕੀਤਾ ਜਾ ਰਿਹਾ ਹੈ ਜੋ ਵੀ ਅਜਿਹੀ ਜਿਹੜੀ ਹੈ ਸ਼ਰਾਰਤ ਕਰ ਰਿਹਾ ਹੈ ਜਾਂ ਫਿਰ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਸੋ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਲੋਕਾਂ ਨੇ ਤੜਕਸਾਰ ਧਮਾਕੇ ਦੀ ਆਵਾਜ਼ ਸੁਣੀ, ਤਾਂ ਉਹ ਤੋਂ ਬਾਅਦ ਹੁਣ ਅੰਮ੍ਰਿਤਸਰ ਕਮਿਸ਼ਨਰ ਦੀ ਸਟੇਟਮੈਂਟ ਸਾਹਮਣੇ ਆਈ ਹੈ, CP ਭੁੱਲਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਧਮਾਕੇ ਦੀ ਆਵਾਜ਼ ਤਾਂ ਸੁਣੀ ਗਈ ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਇਨਵੈਸਟੀਗੇਟ ਕੀਤਾ ਜਾ ਰਿਹਾ ਪੂਰਾ ਮਾਮਲਾ ਬਰੀਕੀ ਦੇ ਨਾਲ, ਕਿਉਂਕਿ ਮਾਝੇ ਖੇਤਰ ਦੇ ਵਿੱਚ ਕਾਫੀ ਅਜਿਹੀਆਂ ਜਿਹੜੀ ਖਬਰਾਂ ਨੇ ਹੁਣ ਤੱਕ ਮਿਲੀਆਂ ਨੇ। ਤਾਂ ਜਿਸ ਹਿਸਾਬ ਦੇ ਨਾਲ ਇਹ ਜਿਹੜੇ ਧਮਾਕੇ ਹੋ ਰਹੇ ਨੇ, ਖਾਸ ਕਰਕੇ ਪੁਲਿਸ ਥਾਣੇ ਜਿਹੜੇ ਨੇ, ਲੱਗ ਰਿਹਾ ਕਿ ਉਹ ਟਾਰਗੇਟ ਤੇ ਚੱਲ ਰਹੇ। ਭਾਵੇਂ ਕਿ ਇਸ ਚੀਜ਼ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ ਕਿ ਧਮਾਕਾ ਕਿੱਥੇ ਹੋਇਆ। CP ਭੁੱਲਰ ਕਹਿੰਦੇ ਕਿ ਇਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਧਮਾਕਾ ਕਿੱਥੇ ਹੋਇਆ। ਸੋ ਕੁਝ ਸ਼ਰਾਰਤੀ ਅਨਸਰ ਆਪਣੀ ਹੋਂਦ ਦਿਖਾਉਣ ਦੇ ਲਈ, ਆਪਣਾ ਦਬਦਬਾ ਦਿਖਾਉਣ ਦੇ ਲਈ ਅਜਿਹੇ ਕੰਮ ਕਰ ਰਹੇ ਨੇ, ਲੇਕਿਨ ਅਸੀਂ ਉਹਨਾਂ ਨੂੰ ਫੜ ਰਹੇ ਹਾਂ। ਗਰਾਊਂਡ ਜ਼ੀਰੋ ਤੋਂ ਮੇਰੇ ਸਹਿਯੋਗੀ ਭਰਤ ਸ਼ਰਮਾ ਲਾਈਵ ਜੁੜੇ ਨੇ। ਭਰਤ, ਜਿਵੇਂ CP ਭੁੱਲਰ ਦੀ ਸਟੇਟਮੈਂਟ ਸਾਹਮਣੇ ਆਈ ਹੈ ਕਿ ਧਮਾਕਾ ਕਿੱਥੇ ਹੋਇਆ, ਇਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਤਾਂ ਗਰਾਊਂਡ ਜ਼ੀਰੋ ਦੀ ਰਿਐਲਿਟੀ ਕੀ ਹੈ?
ਹੈਲੋ।
ਭਰਤ, ਮੇਰੀ ਆਵਾਜ਼ ਆ ਰਹੀ ਹੈ ਤਾਂ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਮੌਕੇ ਦੀ।
ਜੀ ਬਿਲਕੁਲ ਗੁਰਪ੍ਰੀਤ, ਤੁਹਾਨੂੰ ਅਸੀਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਸਲਾਮਾਬਾਦ ਥਾਣੇ ਦੇ ਬਾਹਰ ਨੂੰ, ਜਿੱਥੇ ਜੋ ਕਿਹਾ ਜਾ ਰਿਹਾ ਕਿ ਦੇਰ ਰਾਤ 2:30 ਤੋਂ 3 ਵਜੇ ਸਾਹਮਣੇ ਜਿਹੜੀ ਆ ਰਹੀ ਹੈਗੀ, ਜਿਸ ਤੋਂ ਬਾਅਦ ਤੁਹਾਨੂੰ ਦੱਸੀ ਲਗਾਤਾਰ ਪਹਿਲਾ ਮਾਮਲਾ ਨਹੀਂ ਅੰਮ੍ਰਿਤਸਰ ਤੋਂ, ਲਗਾਤਾਰ ਪੰਜਾਬ ਦੇ ਵੱਖ-ਵੱਖ ਜਿਹੜਾ ਮਾਝਾ ਖੇਤਰ ਹੈ ਉਸ ਵਿੱਚ ਲਗਾਤਾਰ ਇਸ ਤਰ੍ਹਾਂ ਜਿਹੜੀ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀ ਹੈ। ਵੱਖ-ਵੱਖ ਪੁਲਿਸ ਸਟੇਸ਼ਨ ਦੇ ਅੰਦਰ ਜਿਹੜਾ ਧਮਾਕੇ ਹੋਣ ਦੀ ਉਹ ਖਬਰ ਹੈ ਉਹ ਲਗਾਤਾਰ ਸਾਹਮਣੇ ਆ ਰਹੀ ਹੈਗੀ ਹੈ। ਪਹਿਲਾਂ ਜੇ ਗੱਲ ਕਰੀਏ ਅੰਮ੍ਰਿਤਸਰ ਦੇ ਥਾਣਾ ਮਜੀਠਾ ਹਲਕੇ ਦੇ ਵਿੱਚ ਪੁਲਿਸ ਸਟੇਸ਼ਨ ਦੇ ਅੰਦਰ ਵੀ ਜਿਹੜਾ ਧਮਾਕੇ ਹੋਣ ਦੀ ਖਬਰ ਸਾਹਮਣੇ ਆਉਂਦੀ, ਤੇ ਹੁਣ ਅੰਮ੍ਰਿਤਸਰ ਦੇ ਇਸਲਾਮਾਬਾਦ ਜਿਹੜਾ ਥਾਣਾ ਉਸ ਦੇ ਅੰਦਰ ਜੋ ਦੇਰ ਰਾਤ 2:30 ਤੋਂ 3 ਵਜੇ ਜਿਹੜਾ ਧਮਾਕੇ ਹੋਣ ਦੀ ਉਹ ਖਬਰ ਸਾਹਮਣੇ ਆਉਂਦੀ। ਤੁਹਾਨੂੰ ਦੱਸਦੇ ਕਿ ਜੋ ਅੰਦਰ ਦੀਆਂ ਜਿਹੜੀਆਂ ਤਾਰਾਂ ਸੀਗੀਆਂ ਬਿਜਲੀ ਦੀਆਂ, ਉਹ ਵੀ ਜਿਹੜੀਆਂ ਸਾਰੀਆਂ ਸੜ ਚੁੱਕੀਆਂ ਹੋਈਆਂ ਸੀਗੀਆਂ ਜੋ ਧਮਾਕਾ ਹੋਇਆ ਸੀਗਾ, ਤੇ ਜਿਹੜਾ ਅੰਦਰ ਜਿਹੜੀ ਟੀਨਾਂ ਪਈਆਂ ਉਹ ਵੀ ਜਿਹੜੀਆਂ ਥੱਲੇ ਡਿੱਗੀਆਂ ਸੀ। ਫਿਲਹਾਲ ਕੁਝ ਹੀ ਸਮੇਂ ਪਹਿਲਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਆਉਂਦੇ ਨੇ, ਪੂਰੇ ਮੌਕੇ ਦਾ ਜਾਇਜ਼ਾ ਜਿਹੜਾ ਉਹਨਾਂ ਵੱਲੋਂ ਲਿੱਤਾ ਜਾਂਦਾ ਹੈਗਾ। ਤੁਹਾਨੂੰ ਦੱਸਦੇ ਕਿ ਪਹਿਲਾਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਹਾਲਾਂਕਿ ਅਜਨਾਲਾ ਪੁਲਿਸ ਸਟੇਸ਼ਨ ਦੇ ਅੰਦਰ ਵੀ ਆਈਡੀ ਰੱਖਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ 10 ਬੰਦਿਆਂ ਨੂੰ ਜਿਹੜਾ ਫੜਿਆ ਸੀਗਾ। ਤੇ ਪਰ ਲਗਾਤਾਰ ਪੰਜਾਬ ਦੇ ਵੱਖ-ਵੱਖ ਜਿਹੜੇ ਮਾਝਾ ਖੇਤਰ ਦੇ ਪੁਲਿਸ ਥਾਣੇ ਦੇ ਅੰਦਰ ਇਸ ਨੂੰ ਲਗਾਤਾਰ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਹੈਗੀਆਂ। ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਥਾਣਾ ਜਿਹੜਾ ਬੂਹਾ ਉਸ ਦਾ ਬੂਹਾ ਜਿਹੜਾ ਬੰਦ ਕੀਤਾ ਗਿਆ ਵਾ, ਤੇ ਗੁਰਦਾਸਪੁਰ, ਬਟਾਲੇ ਦੇ ਜਿਹੜੇ ਵੱਖ-ਵੱਖ ਪੁਲਿਸ ਸਟੇਸ਼ਨ ਉਹਨਾਂ ਦੇ ਜਿਹੜੀ ਕੰਧਾਂ ਉਹਨਾਂ ਦੇ ਜਿਹੜੇ ਉੱਚੀਆਂ ਕਰਨ ਦੀਆਂ ਜਿਹੜੀਆਂ ਲਗਾਤਾਰ ਖਬਰ ਸਾਹਮਣੇ ਆ ਰਹੀ। ਹਾਲਾਂਕਿ ਸੋਸ਼ਲ ਮੀਡੀਆ ਦੀ ਇੱਕ ਪੋਸਟ ਵੀ ਵਾਇਰਲ ਹੋ ਰਿਹਾ ਵਾ, ਕਿਤੇ ਨਾ ਕਿਤੇ ਜੀਵਨ ਫੌਜੀ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜ਼ਿੰਮੇਵਾਰੀ ਲਿੱਤੀ ਗਈ ਹੈ ਤੇ ਕਿਤੇ ਨਾ ਕਿਤੇ ਧਮਕੀ ਜਿਹੜੀ ਆ ਪੰਜਾਬ ਪੁਲਿਸ ਨੂੰ ਜਿਹੜੀ ਆ ਲਗਾਈ ਗਈ ਹੈਗੀ ਆ। ਹਾਲਾਂਕਿ ਲਗਾਤਾਰ ਅੰਮ੍ਰਿਤਸਰ ਪੁਲਿਸ ਹੋਣ ਜਾਂ ਪੰਜਾਬ ਪੁਲਿਸ ਹੋਣ, ਉਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ 10 ਜਿਹੜੇ ਪਹਿਲਾਂ ਵੀ ਜਿਹੜੇ ਨੌਜਵਾਨਾਂ ਨੂੰ ਜਿਹੜਾ ਕਬਜ਼ੇ ਦੇ ਲਿੱਤਾ ਹਿਰਾਸਤ ਦੇ, ਜਿਨ੍ਹਾਂ ਤੋਂ ਗ੍ਰਨੇਡ ਤੇ ਹਥਿਆਰ ਜਿਹੜੇ ਆ ਉਹ ਬਰਾਮਦ ਹੋਏ ਸੀਗੇ। ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਜਿਹੜਾ ਗੁਰਬਖਸ਼ ਨਗਰ ਪੁਲਿਸ ਨਾਕੇ ਵਿੱਚ ਵੀ ਜਿਹੜਾ ਪਿਛਲੇ ਦਿਨੋਂ ਇਸੇ ਮਾਮਲੇ ਦੀ ਜਿਹੜੀ ਖਬਰ ਤਸਵੀਰਾਂ ਸਾਹਮਣੇ ਆਉਂਦੀਆਂ ਤੇ ਫਿਲਹਾਲ ਪੁਲਿਸ ਵੱਲੋਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣਿਆ।
ਪਰ ਖਾਸ ਤੌਰ ਤੇ ਇੱਕ ਜਿਹੜੀ ਵੀਡੀਓ ਜਿਹੜੀ ਹੈ ਦਿਖਾਈ ਗਈ ਹੈ, ਜਿੱਥੇ ਜਿਹੜੀਆਂ ਨੇ ਕਿਸੇ ਇੰਡੋਰ ਦੇ ਵਿੱਚ ਜਿਹੜੀ ਹੈ ਟਾਇਲ ਲੱਗੀ ਹੋਈ ਹੈ, ਲੇਕਿਨ ਉਹ ਉਖੜਦੀ ਹੋਈ ਨਜ਼ਰ ਆਈ ਹੈ। ਤਾਂ ਇਹ ਕੋਈ ਨਜ਼ਦੀਕ ਘਰ ਹੈ ਜਾਂ ਫਿਰ ਥਾਣੇ ਦੇ ਅੰਦਰ ਦੀ ਤਸਵੀਰ ਹੈ?
ਬਿਲਕੁਲ, ਪਹਿਲੇ ਤੁਹਾਨੂੰ ਦੱਸ ਕਿ ਜਿਹੜਾ ਮੇਰੇ ਪਿੱਛੇ ਉਹ ਪੁਲਿਸ ਥਾਣਾ, ਇਸਲਾਮਾਬਾਦ ਦਾ ਪੁਲਿਸ ਥਾਣਾ ਹੈਗਾ, ਪਰ ਕੁਛ ਹੀ ਸਾਹਮਣੇ ਕਿਤੇ ਨਾ ਕਿਤੇ ਤੁਹਾਨੂੰ ਤਸਵੀਰ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰਿਹਾਇਸ਼ੀ ਇਲਾਕਾ ਹੈਗਾ ਵਾ, ਲੋਕ ਜਿਹੜੇ ਜ਼ਰੂਰ ਸੁੱਤੇ ਹੋਏ ਸੀ ਦੇਰ ਰਾਤ ਜਦੋਂ ਸਾਰਾ ਮਾਮਲਾ ਹੁੰਦਾ, ਧਮਾਕਾ ਹੁੰਦਾ, ਜਿਸ ਤੋਂ ਬਾਅਦ ਲੋਕ ਜ਼ਰੂਰ ਕਿਤੇ ਨਾ ਕਿਤੇ ਦਹਿਸ਼ ਜਾਂਦੇ ਨੇ, ਡਰ ਜਾਂਦੇ ਨੇ, ਸਹਿਮ ਜਾਂਦੇ ਨੇ ਤੇ ਘਰਾਂ ਦੇ ਜਿਹੜੀਆਂ ਕਿਤੇ ਨਾ ਕਿਤੇ ਘਰਾਂ ਦੇ ਅੰਦਰ ਵੀ ਜੋ ਕਿਹਾ ਜਾ ਰਿਹਾ ਕਿ ਤਰੇੜਾਂ ਜਿਹੜੀਆਂ ਉਹ ਪੈ ਜਾਂਦੇ। ਫਿਲਹਾਲ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਥਾਣੇ ਦੇ ਅੰਦਰ ਦੀਆਂ, ਜਿੱਥੇ ਲਗਾਤਾਰ ਕੁਝ ਸਮੇਂ ਪਹਿਲਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜਿਹੜਾ ਮੌਕੇ ਦਾ ਜਾਇਜ਼ਾ ਲੈ ਗਏ ਸੀ ਤੇ ਇਲਾਕੇ ਜਿਹੜੇ ACP ਸਾਹਿਬ ਹੋਣ ਜਾਂ ADC ਸਾਹਿਬ ਹੋਣ ਜ਼ਰੂਰ ਅੰਦਰ ਮੌਜੂਦ ਹੈਗੇ ਆ। ਫਿਲਹਾਲ ਉਹਨਾਂ ਵੱਲੋਂ ਜਿਹੜੀ ਆ ਪੂਰੇ ਇਸ ਮਾਮਲੇ ਲੈ ਕੇ ਜਿਹੜੀ ਆ ਜਾਂਚ ਕੀਤੀ ਜਾ ਰਹੀ। ਪਰ ਤੁਹਾਨੂੰ ਦੱਸੀ ਇੱਕ ਸੋਸ਼ਲ ਮੀਡੀਆ ਦੇ ਵਿੱਚ ਇੱਕ ਪੋਸਟ ਜ਼ਰੂਰ ਵਾਇਰਲ ਹੋ ਰਿਹਾ ਵਾ, ਹਾਲਾਂਕਿ ਜ਼ੀ ਮੀਡੀਆ ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਪੂਰੇ ਮਾਮਲੇ ਲੈ ਕੇ ਜਿਹੜੀ ਜ਼ਿੰਮੇਵਾਰੀ ਆ ਉਹ ਗੈਂਗਸਟਰ ਜੀਵਨ ਫੌਜੀ ਦੇ ਵੱਲੋਂ ਲਿੱਤੀ ਗਈ ਹੈਗੀ। ਹਾਲਾਂਕਿ ਲਗਾਤਾਰ ਜਦੋਂ ਵੀ ਅੰਮ੍ਰਿਤਸਰ ਜਾਂ ਬਟਾਲੇ ਜਾਂ ਗੁਰਦਾਸ
ਸੋ ਭਰਤ, ਜੇਕਰ ਹੋ ਸਕਦਾ ਤਾਂ ਇੱਥੇ ਜੇ ਕੁਝ ਲੋਕ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਆਖਿਰ ਪੂਰਾ ਮਾਮਲਾ ਕੀ ਹੈ।
उस मॉड्यूल के हमने पकड़े थे।
ਹਾਲਾਂਕਿ
उसके बाद दो और सके भाई पकड़े गए हैं जंडियाला गुरु के, और उनमें से एक जुवेनाइल है, उसका इसलिए मैं नाम नहीं ले रहा, और एक लड़का जो अमन खोखर हमारे पहले वाले मॉड्यूल में आपको प्रेस कॉन्फ्रेंस में भी मैंने बताया था, वो अमान पिंड गांव है जो थाना रमदास डिस्ट्रिक्ट अमृतसर रूरल का, वहाँ का रहने वाला। और बाकी 2-3 लड़के और हैं जो एडजॉइनिंग डिस्ट्रिक्ट्स के, वो हमारे टारगेट पे हैं और जल्दी पकड़े जाएंगे। वो पुराने इंसिडेंट सारे जो है ट्रेस हो चुके हैं और इस इंसिडेंट का भी हम वेरीफाई कर रहे हैं कि क्या यूज़ क्या हुआ है यहाँ पे, क्योंकि अगर हम देखें, हम थाना में खड़े हैं इस टाइम, तो मतलब ऐसा कोई डैमेज सामने नहीं आया, बट फिर भी इसकी डीपली इन्वेस्टिगेशन हम करेंगे और इसको लॉजिकल एंड तक लेके जाएंगे और ये सारा मॉड्यूल पूरा का पूरा न्यूट्रलाइज करेंगे।
था बम ब्लास्ट या कुछ और था सर?
देखो, अभी कहना बड़े मुश्किल है, अगर उसकी इंटेंसिटी इतनी होती तो डैमेज भी होता ज़रूर, वो आप सब ने देखा है।
क्या हो सकता है और क्या उसको बनाया जा रहा है, ये इन्वेस्टिगेशन का पार्ट है और आप खुद इसका बेहतर एनालिसिस कर सकते हैं, क्योंकि हम सब लोग वहीं खड़े हैं जहां ये क्लेम किया जा रहा है कि यहाँ पे ये घटना हुई है।
इलेक्शंस का माहौल भी चल रहा है सर, तो
बिल्कुल पूरी तरह चौकस है जी और पूरी तरह अलर्ट, और इस पे अमृतसर पुलिस की कार्रवाई जो है आप रोज़ देखते ही हैं, मेरे को बताने की ज़रूरत नहीं, प्रेस मीडिया सारा कवर ही करता है और आने वाले दिनों में भी आपके साथ और भी जो इनपुट्स होंगे, इन्वेस्टिगेशन जैसे आगे चलेगी वो भी शेयर की जाएंगी।
ਤਾਂ CP ਭੁੱਲਰ ਦੀ ਸਟੇਟਮੈਂਟ ਤੁਸੀਂ ਮੁੜ ਤੋਂ ਸੁਣੀ ਹੈ। ਮੇਰੇ ਸਹਿਯੋਗੀ ਭਰਤ ਸ਼ਰਮਾ ਵੀ ਜਿਹੜੇ ਨੇ ਲਾਈਵ ਬਣੇ ਹੋਏ ਨੇ। ਭਰਤ, ਜਿੱਥੇ CP ਸਾਹਿਬ ਨੇ ਸਟੇਟਮੈਂਟ ਸਾਂਝੀ ਕੀਤੀ ਤਾਂ ਉੱਥੇ ਹੀ ਗਰਾਊਂਡ ਤੇ ਕੋਈ ਲੋਕ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ, ਉਹਨਾਂ ਦਾ ਕੀ ਕੁਝ ਕਹਿਣਾ?
ਔਰ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਉਸੇ ਥਾਣੇ ਦੇ ਦੇਰ ਰਾਤ 2:30 ਤੋਂ 3 ਵਜੇ ਜਿਹੜਾ ਧਮਾਕੇ ਹੋਣ ਦੀ ਉਹ ਖਬਰ ਸਾਹਮਣੇ ਆਂਦੀ ਹੈਗੀ। ਹਾਲਾਂਕਿ ਜ਼ਰੂਰ ਲੋਕ ਵੀ, ਸਰ ਤੁਸੀਂ ਇੱਥੇ ਰਹਿੰਦੇ ਸੀਗੇ?
ਹਾਂਜੀ, ਇਹ ਘੱਟੋ ਘੱਟ 30-40 ਕਦਮਾਂ ਦੇ ਉੱਤੇ ਆਪਣਾ ਘਰ ਹੈ।
ਤੇ ਕਿੰਨੇ ਕੁ ਜ਼ੋਰ ਧਮਾਕੇ ਦੀ ਆਵਾਜ਼ ਸੀਗੀ?
ਆਵਾਜ਼ ਨਹੀਂ ਆਈ। ਜਿਸ ਤਰ੍ਹਾਂ ਕਹਿ ਰਹੇ ਨੇ ਕਿ 3 ਵਜੇ ਗੋਲੀ ਚੱਲੀ, ਉਹ ਬਲਾਸਟ ਹੋਇਆ, ਆਵਾਜ਼ ਨਹੀਂ ਆਈ।
ਮੈਂ ਬਿਲਕੁਲ ਆਵਾਜ਼ ਨਹੀਂ ਆਈ।
ਨਾ ਨਾ, ਆਵਾਜ਼ ਨਹੀਂ ਆਈ।
ਸੋ ਬਿਲਕੁਲ ਜ਼ਰੂਰ ਕਈ ਲੋਕ ਤਾਂ ਜ਼ਰੂਰ ਕਹਿ ਰਹੇ ਕਿ ਆਵਾਜ਼ ਜ਼ਰੂਰ ਆਈ ਹੈ, ਪਰ ਕਈ ਲੋਕ ਜ਼ਰੂਰ ਇਹ ਕਹਿ ਰਹੇ ਕਿ ਆਵਾਜ਼ ਜਿਹੜੀ ਨਹੀਂ।
ਫੱਟੀ ਥੀ।
ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਜਾਂਚ ਲਗਾਤਾਰ ਕੀਤੀ ਜਾ ਰਹੀ, ਉੱਚ ਅਧਿਕਾਰੀ ਜਿਹੜੀ ਆ ਉਹ ਜ਼ਰੂਰ ਥਾਣੇ ਦੇ ਅੰਦਰ ਮੌਜੂਦ ਆ। ਕੁਝ ਸਮੇਂ ਪਹਿਲਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅੰਦਰ ਗਏ ਸੀਗੇ, ਮੌਕੇ ਦਾ ਜਾਇਜ਼ਾ ਲੈਣ ਗਏ। ਸਾਫ਼ ਉਹਨਾਂ ਨੇ ਕਿਹਾ ਸੀਗਾ ਕਿ ਬਖਸ਼ਿਆ ਜਿਹੜਾ ਕਿਸੇ ਨੂੰ ਵੀ ਨਹੀਂ ਜਾਵੇਗਾ, ਕਿਉਂਕਿ ਲਗਾਤਾਰ ਮਾਝੇ ਖੇਤਰ ਦੇ ਪੁਲਿਸ ਥਾਣੇ ਜ਼ਰੂਰ ਕਿਤੇ ਨਾ ਕਿਤੇ ਨਿਸ਼ਾਨਾ ਬਣਾਇਆ ਜਾ। ਲਗਾਤਾਰ ਇਸ ਤਰ੍ਹਾਂ ਜਿਹੜੀ ਖਬਰ ਸਾਹਮਣੇ ਆਉਂਦੀ ਹੈ, ਅੰਮ੍ਰਿਤਸਰ ਦੇ ਮਜੀਠਾ ਪੁਲਿਸ ਸਟੇਸ਼ਨ ਦੇ ਅੰਦਰ ਵੀ ਜਿਹੜਾ ਕਿਤੇ ਨਾ ਕਿਤੇ ਧਮਾਕੇ ਹੋਣ ਦੀ ਖਬਰ ਸਾਹਮਣੇ, ਜਿਸ ਤੋਂ ਬਾਅਦ ਹਾਲਾਂਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸਾਫ਼ ਕਿਹਾ ਸੀ ਕਿ ਮੋਟਰਸਾਈਕਲ ਦਾ ਟਾਇਰ ਫਟਣ ਦੀ ਜਿਹੜੀ ਆਵਾਜ਼ ਆਉਂਦੀ ਹੈ, ਪਰ ਜਦੋਂ ਅਸੀਂ ਥਾਣੇ ਅੰਦਰ ਪੁੱਜਦੇ ਸੀਗੇ ਤਾਂ ਸਾਰੇ ਜਿਹੜੇ ਸ਼ੀਸ਼ੇ ਥਾਣੇ ਦੇ ਉਹ ਟੁੱਟ ਜਾਂਦੇ ਆ, ਦੀਵਾਰਾਂ ਤੇ ਜਿਹੜੇ ਟ੍ਰੇਨਾਂ ਪਈਆਂ ਹੁੰਦੀਆਂ ਤੇ ਕਿਤੇ ਨਾ ਕਿਤੇ ਵੱਡਾ ਜਿਹੜਾ ਉੱਧਰ ਕਿਤੇ ਨਾ ਕਿਤੇ ਧਮਾਕੇ ਹੋਣ ਦੀ ਜਿਹੜੀ ਹੈ ਤਸਵੀਰ ਜ਼ਰੂਰ ਸਾਹਮਣੇ ਆਉਂਦੀ। ਹਾਲਾਂਕਿ ਪੁਲਿਸ ਵੱਲੋਂ ਸਾਫ਼ ਕਹਿ ਦਿੱਤਾ ਕਿ ਉਹ ਟਾਇਰ ਫਟੇ ਦੀ ਜਿਹੜੀ ਆਵਾਜ਼ ਸੀਗੀ। ਹਾਲਾਂਕਿ ਹੁਣ ਵੀ 2:30 ਤੋਂ 3 ਵਜੇ ਪਹਿਲੇ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ, ਦੇਰ ਰਾਤ 2:30 ਤੋਂ 3 ਵਜੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਧਮਾਕੇ ਹੋਣ ਦੀ ਜਿਹੜੀ ਆ ਉਹ ਖਬਰ ਸਾਹਮਣੇ ਆਉਂਦੀ ਹੈ, ਤੇ ਜਿਸ ਤੋਂ ਬਾਅਦ ਹੁਣ ਅਸੀਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਜ਼ਰੂਰ ਕਿਤੇ ਨਾ ਕਿਤੇ ਹੁਣ ਐਕਟਿਵ ਹੋ ਚੁੱਕੀ ਹੈ। ਤੇ ਤੁਹਾਨੂੰ ਦੱਸਦੇ ਕਿ ਖਬਰਾਂ ਵੀ ਸਾਹਮਣੇ ਜ਼ਰੂਰ ਇਸ ਤਰ੍ਹਾਂ ਆ ਰਹੀ ਹੈ ਕਿ ਬਟਾਲੇ ਜਾਂ ਗੁਰਦਾਸਪੁਰ ਖੇਤਰ ਦੇ ਵਿੱਚ ਪੁਲਿਸ ਸਟੇਸ਼ਨਾਂ ਦੀ ਜਿਹੜੀ ਦੀਵਾਰਾਂ ਹੈ, ਕੰਧਾਂ ਜਿਹੜੀਆਂ ਉਹ ਉੱਚੀਆਂ ਕਰ ਦਿੱਤੀਆਂ ਗਈਆਂ। ਪਰ ਤੁਹਾਨੂੰ ਦੱਸਦੇ ਕਿ ਜੋ ਵੀ ਧਮਾਕੇ ਦੀ ਆਵਾਜ਼ ਹੈ, ਇਸ ਨੂੰ ਜਿਹੜੀ ਸੀ ਜ਼ਿੰਮੇਦਾਰ ਜਿਹੜੀ ਆ ਉਹ ਗੈਂਗਸਟਰ ਉਹ ਜੀਵਨ ਫੌਜੀ ਦੇ ਵੱਲੋਂ ਜਿਹੜੀ ਲਿੱਤੀ ਗਈ ਹੈ। ਸੋਸ਼ਲ ਮੀਡੀਆ ਤੇ ਜਿਹੜਾ ਪੋਸਟ ਪਾਇਆ ਗਿਆ, ਹਾਲਾਂਕਿ ਜ਼ੀ ਮੀਡੀਆ ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਕਿਤੇ ਨਾ ਕਿਤੇ ਅੰਮ੍ਰਿਤਸਰ ਪੁਲਿਸ
ਪਰ ਭਰਤ, ਵੱਡਾ ਸਵਾਲ ਇਹ ਹੈ ਕਿ ਸਰਹੱਦੀ ਇਲਾਕਾ ਹੈ ਅੰਮ੍ਰਿਤਸਰ ਦੇ, ਕਾਫੀ ਜਿਹੜੇ ਨੇ ਥਾਵਾਂ ਤੇ ਅਜਿਹੀਆਂ ਜਿਹੜੀਆਂ ਨੇ ਖਬਰਾਂ ਜਿਹੜੀਆਂ ਨੇ ਨਿਰੰਤਰ ਮਿਲ ਰਹੀਆਂ ਨੇ, ਸੋ ਕੋਈ ਸਖਤੀ ਦੇ ਨਾਲ ਨਜਿੱਠਣਾ ਪੈਣਾ, ਨਹੀਂ ਤਾਂ ਫਿਰ ਸ਼ਾਇਦ ਪਤਾ ਨਹੀਂ ਕਿ ਸ਼ਰਾਰਤੀ ਅਨਸਰਾਂ ਦੇ ਟਾਰਗੇਟ ਦੇ ਉੱਪਰ ਕਿਹੜੀ ਕਿਹੜੀ ਚੀਜ਼ਾਂ ਨੇ, ਕਿਹੜੇ ਕਿਹੜੇ ਸਥਾਨ ਨੇ।
ਤਰੀਕੇ ਦੇ ਨਾਲ ਜਿਹੜੀ ਜਾਂਚ ਕੀਤੀ ਜਾਵੇ। ਹੁਣ ਸਵਾਲ ਇਹ ਹੈ ਕਿ ਪੁਲਿਸ ਦੇ ਵੱਲੋਂ
ਬਿਲਕੁਲ ਗੁਰਪ੍ਰੀਤ, ਕਿਉਂਕਿ ਲਗਾਤਾਰ ਪਹਿਲਾ ਮਾਮਲਾ ਨਹੀਂ ਹੈ ਕਿ ਇਸ ਤਰ੍ਹਾਂ ਦੇ ਪਹਿਲੇ ਵੀ ਜਿਹੜੇ ਕਾਫੀ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਚੁੱਕੇ। ਜੇ ਗੱਲ ਕरें ਅੰਮ੍ਰਿਤਸਰ ਦਿਹਾਤੀ ਇਲਾਕਾ ਅਜਨਾਲਾ ਪੁਲਿਸ ਸਟੇਸ਼ਨ ਦੇ ਬਾਹਰ ਵੀ ਆਈਈਡੀ ਰੱਖਿਆ ਗਿਆ ਸੀਗਾ ਦੋ ਨੌਜਵਾਨਾਂ ਦਾ। ਹਾਲਾਂਕਿ ਉਹ ਦਿਹਾਤੀ ਪੁਲਿਸ ਨੇ ਜ਼ਰੂਰ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀਗਾ ਤੇ ਲਗਾਤਾਰ ਪੁੱਛ ਪੜਤਾਲ ਕੀਤੀ ਗਈ ਸੀ, ਪਰ ਹੁਣ ਅੰਮ੍ਰਿਤਸਰ ਦੇ ਸ਼ਹਿਰੀ ਖੇਤਰਾਂ ਦੇ ਵਿੱਚ ਵੀ ਜਿਹੜਾ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਦਹਿਸ਼ਤਗਰਦਾਂ ਵੱਲੋਂ ਉਹ ਨਿਸ਼ਾਨਾ ਬਣਾਇਆ ਗਿਆ ਵਾ। ਤੇ ਹੁਣ ਇਸਲਾਮਾਬਾਦ ਕਿਉਂਕਿ ਜਿਹੜਾ ਪੁਲਿਸ ਸਟੇਸ਼ਨ ਉਹ ਬਿਲਕੁਲ ਸ਼ਹਿਰ ਦੇ ਅੰਦਰ ਹੈ, ਰਿਹਾਇਸ਼ੀ ਇਲਾਕਾ, ਤੇ ਕੁਛ ਹੀ ਦੂਰੀ ਤੇ ਜਿਹੜਾ ਲੋਕ ਜਿਹੜੇ ਇੱਥੇ ਰਹਿੰਦੇ ਰਾਤੀ ਸੁੱਤੇ ਹੋਏ ਸੀ, ਜਦੋਂ ਧਮਾਕਾ ਹੁੰਦਾ ਤੇ ਲੋਕ ਜਿਹੜੇ ਆ ਜ਼ਰੂਰ ਕਿਤੇ ਨਾ ਕਿਤੇ ਸਹਿਮ ਜਾਂਦੇ ਆ, ਡਰ ਜਾਂਦੇ ਆ, ਘਬਰਾ ਜਾਂਦੇ ਹੈਗਾ। ਹਾਲਾਂਕਿ ਪੁਲਿਸ ਜਿਹੜੇ ਅਧਿਕਾਰੀ ਹੈ ਜਾਂ ਅੰਮ੍ਰਿਤਸਰ ਦੇ ਪੁਲਿਸ CP ਹੋਣ, ਕਮਿਸ਼ਨਰ ਪੁਲਿਸ ਹੋਣ, ਉਹ ਜ਼ਰੂਰ ਇੱਥੇ ਪੁੱਜੇ ਸੀ ਤਾਂ ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਜਿਸ ਵੱਲੋਂ ਵੀ ਇਹ ਕੁਝ ਕੀਤਾ ਗਿਆ, ਉਹਨਾਂ ਨੇ ਵੀ ਕਿਹਾ ਕਿ ਆਵਾਜ਼ ਜ਼ਰੂਰ ਆਈ ਹੈ ਪਰ ਥਾਣੇ ਦੇ ਅੰਦਰ ਕੋਈ ਵੀ ਜਿਹੜਾ ਨੁਕਸਾਨ ਕਿਸੇ ਤਰ੍ਹਾਂ ਦਾ ਵੀ ਨਹੀਂ ਹੋਇਆ ਤੇ ਜੋ ਵੀ ਇਸ ਸਭ ਦੇ ਪਿੱਛੇ ਹੋਏਗਾ ਉਸ ਨੂੰ ਫੜਿਆ ਜਾਵੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ 10 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀਗਾ ਜੋ ਇਸ ਤਰ੍ਹਾਂ ਦੇ ਜਿਹੜੇ ਵਾਰਦਾਤ ਵਿੱਚ ਉਹਨਾਂ ਦਾ ਅੰਜਾਮ ਦਿੱਤਾ ਗਿਆ ਸੀ। ਚਾਹੇ ਗੱਲ ਕਰੀਏ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਧਮਾਕੇ ਹੋਣ ਦੀ ਖਬਰ ਜਾਂ ਹੋਰ ਵੀ ਬਟਾਲਾ ਗੁਰਦਾਸਪੁਰ ਖੇਤਰ ਦੇ ਵਿੱਚ ਜਿਹੜੇ ਆ ਪੁਲਿਸ ਸਟੇਸ਼ਨ ਦੇ ਅੰਦਰ ਧਮਾਕੇ ਹੋਣ ਦੀ ਖਬਰ ਹੈ, 10 ਨੌਜਵਾਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਸੀ, ਉਹਨਾਂ ਤੋਂ ਜਿਹੜੇ ਹਥਿਆਰ ਤੇ ਗ੍ਰਨੇਡ ਜਿਹੜੇ ਆ ਉਹ ਬਰਾਮਦ ਹੋਏ ਸੀ। ਤਾਂ ਹੁਣ ਇਸ ਅੰਮ੍ਰਿਤਸਰ ਖੇਤਰ ਦੇ ਵਿੱਚ, ਸ਼ਹਿਰੀ ਖੇਤਰ ਦੇ ਵਿੱਚ ਜਿਹੜਾ ਇਸਲਾਮਾਬਾਦ ਥਾਣਾ ਉਸ ਦੇ ਅੰਦਰ ਜਿਹੜਾ ਧਮਾਕੇ ਹੋਣ ਦੀ ਖਬਰ ਸਾਹਮਣੇ, ਜਿਸ ਤੋਂ ਬਾਅਦ ਲੋਕ ਸਹਿਮ ਜਾਂਦੇ ਆ, ਪਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਜ਼ਰੂਰ ਇਹੀ ਕਹਿ ਰਿਹਾ ਕਿ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਜੋ ਵੀ ਇਸ ਸਭ ਦੇ ਪਿੱਛੇ ਹੈਗਾ ਉਸ ਨੂੰ ਬਖਸ਼ਿਆ ਨਹੀਂ ਜਾਵੇ, ਉਸ ਨੂੰ ਫੜ ਲਿੱਤਾ ਜਾਵੇਗਾ। ਜੀ ਗੁਰਪ੍ਰੀਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪਰ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ।
ਆਵਾਜ਼ ਤਾਂ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ। ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ ਅੰਦਰ, ਫੋਟੋਆਂ ਉਹ ਡਿੱਗ ਪਈਆਂ। ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ 3 ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼?
ਬਹੁਤ ਜ਼ਿਆਦਾ।
ਅੱਛਾ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ 3:05 ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ, ਲੇਕਿਨ ਯਕਦਮ ਅਸੀਂ ਉੱਠ ਪਏ। ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ।
ਕਿੰਨੀ ਕੁ ਤੇਜ਼ ਬਲਾਸਟ ਹੋਇਆ ਸੀਗਾ ਜੀ?
ਅੰਦਰ ਆ ਕੇ ਮੈਂ ਕੋਲ ਪੌੜੀਆਂ ਤੱਕ ਡਿੱਗੀਆਂ ਹੋਈਆਂ।